ਬਹੁਤ ਵੱਡੀ ਸੰਖਿਆ 'ਚ ਸਾਡੀ ਉਮੀਦ ਤੋਂ ਉੱਪਰ ਆਏ ਹੋਏ ਮੇਰੇ ਬਹੁਤ ਸਤਿਕਾਰਯੋਗ ਕਿਸਾਨ ਵੀਰੋ, SKM ਦੀ ਲੀਡਰਸ਼ਿਪ, ਫਤਿਹ ਸਾਂਝੀ ਕਰਨੀ ਹੈ, ਕੋਈ ਰੜਕ ਨਾ ਰਹਿ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਤੁਸੀਂ ਇੱਕ ਰਿਕਾਰਡ ਤੋੜ ਇਕੱਠ ਮੋਗੇ ਦੀ ਧਰਤੀ ਤੇ ਕਰ ਦਿੱਤਾ। ਜਿੰਨੇ ਲੋਕ ਤੁਸੀਂ ਇੱਥੇ ਬੈਠੇ ਹੋ, ਸਾਡੇ ਕੋਲ ਖਬਰਾਂ ਦਸ ਦਸ ਕਿਲੋਮੀਟਰ ਦੂਰ ਉਹ ਲਾਈਨਾਂ ਲੱਗੀਆਂ ਹੋਈਆਂ ਨੇ। ਅੱਜ ਤੁਸੀਂ ਦਿਖਾ ਦਿੱਤਾ, ਇਹ ਸਰਕਾਰਾਂ ਜਿਹੜੀਆਂ ਅੰਨ੍ਹੀਆਂ ਬੋਲੀਆਂ ਨੇ, ਜਿਹੜੀਆਂ ਗੱਲ ਨਹੀਂ ਸੁਣਦੀਆਂ, ਜਿਨ੍ਹਾਂ ਨੂੰ ਲੱਗ ਗਿਆ ਸੀ ਵੀ ਅਸੀਂ ਕਿਸਾਨ ਪਾੜ ਲਏ, ਅਸੀਂ ਦੋ ਧਿਰਾਂ ਬਣਾਤੀਆਂ, ਅਸੀਂ ਚਾਰ ਧਿਰਾਂ ਬਣਾਤੀਆਂ। ਵੀਰੋ, ਅੱਜ ਕਿਸਾਨ ਜਦ ਕੋਈ SKM ਐਲਾਨ ਕਰਦਾ ਤਾਂ ਕਿਸਾਨ ਇੱਕ ਹੋਕੇ ਦੇ ਉੱਪਰ ਆਉਂਦੇ ਆ, ਆਪਦੀਆਂ ਗੱਡੀਆਂ ਚ ਆਉਂਦੇ ਆ, ਆਪਦੀਆਂ ਟਰਾਲੀਆਂ ਚ ਆਉਂਦੇ ਆ, ਆਪ ਮੁਹਾਰੇ ਲੰਗਰ ਲਾਉਂਦੇ ਆ। ਇਹ ਕੋਈ ਸਰਕਾਰ ਦੀਆਂ ਗੱਡੀਆਂ 'ਚ ਨਹੀਂ ਆਏ ਹੋਏ, ਇਹ ਸਵੇਰ ਤੋਂ ਤੁਰੇ ਹੋਏ ਕਿਸਾਨ ਨੇ। ਵੀਰੋ, ਅੱਜ ਉਹੀ ਮੰਗਾਂ ਜਿਹੜੀਆਂ ਛੱਡ ਕੇ ਆਏ ਸੀ ਦੋ ਹਜ਼ਾਰ ਵੀਹ ਦੇ ਵਿੱਚ, ਉਹੀ ਖੇਤੀ ਨੀਤੀ ਖ- ਖਰੜਾ ਜੋ ਸਾਡੀਆਂ ਮੰਡੀਆਂ ਤੋੜਨ ਲਈ, ਜਿਨ੍ਹਾਂ ਲਈ ਤੁਸੀਂ ਲੜਾਈ ਲੜੀ ਸੀ, ਉਹ ਦੁਬਾਰਾ ਲਾਗੂ ਕਰਨ ਜਾ ਰਹੀ ਹੈ ਸਰਕਾਰ। ਉਹ ਸਾਡੇ ਕੋਲ ਖਰੜਾ ਆ ਗਿਆ, ਅਸੀਂ ਉਹਦੀ ਵਿਰੋਧਤਾ ਕੀਤੀ ਆ। ਪੰਜਾਬ ਸਰਕਾਰ ਨੂੰ ਵੀ ਕਹਿ ਕੇ ਆਏ ਆ ਵੀ ਉਹਦੀ ਵਿਰੋਧਤਾ ਕਰੋ, ਉਹਦਾ ਇਜਲਾਸ ਸੱਦੋ, ਪਰ ਪੰਜਾਬ ਸਰਕਾਰ ਵੀ ਸੁੱਤੀ ਪਈ ਆ। ਇਹ ਵੀ ਪਤਾ ਨਹੀਂ ਸੈਂਟਰ ਤੋਂ ਡਰਦੀ ਆ। ਇਹਨਾਂ ਨੇ ਵੀ ਅਜੇ ਤੱਕ ਇਜਲਾਸ ਨਹੀਂ ਸੱਦਿਆ। ਇਹਨਾਂ ਨੂੰ ਵੀ ਵਾਰਨਿੰਗ ਦੇਣ ਆਏ ਆ, ਫੌਰੀ ਤੌਰ ਤੇ ਇਸ ਇਜਲਾਸ ਸੱਦੋ, ਇਹ ਖੇਤੀ ਨੀਤੀ ਖਰੜਾ ਜਿਹੜਾ ਰੱਦ ਕਰੋ। ਦੂਸਰਾ, ਪੰਜਾਬ ਸਰਕਾਰ ਨਾਲ ਵੀ ਗਿਲਾ, ਸਾਡਾ ਇੱਕ ਲੀਡਰ ਇੰਨੇ ਦਿਨਾਂ ਤੋਂ ਮਰਨ ਵਰਤ ਤੇ ਬੈਠਾ। ਪੰਜਾਬ ਸਰਕਾਰ ਕੀ ਕਰਦੀ ਆ? ਦੋ ਚਾਰ ਅਫਸਰ ਭੇਜ ਦਿੰਦੀ ਆ। ਚੁਰਾਨਵੇਂ ਐਮਐਲਏ ਨੇ, ਦਸ ਬਾਰਾਂ ਐਮਪੀ ਨੇ ਇਹਨਾਂ ਕੋਲ, ਕਿਉਂ ਨਹੀਂ ਪ੍ਰਧਾਨ ਮੰਤਰੀ ਦੀ ਕੋਠੀ ਮੂਹਰੇ ਜਾ ਕੇ ਬਹਿੰਦੇ? ਜੇ ਮਾੜਾ ਜਿਹਾ ਕੇਜਰੀਵਾਲ ਦੇ ਜੇਲ੍ਹ ਜਾਂਦਾ ਤਾਂ ਉੱਥੇ ਸਾਰੇ ਐਮਐਲਏ ਜਾਂਦੇ ਨੇ, ਉੱਥੇ ਜਾਣਾ ਚਾਹੀਦਾ। ਮੁੱਖ ਮੰਤਰੀ ਸਮੇਤ ਐਮਐਲਏ ਨੂੰ, ਸਾਰੇ ਐਮਪੀਆਂ ਨੂੰ ਪ੍ਰਧਾਨ ਮੰਤਰੀ ਦੀ ਕੋਠੀ ਦੇ ਮੂਹਰੇ ਬੈਠਣਾ ਚਾਹੀਦਾ। ਦੂਸਰਾ, ਸਾਨੂੰ ਵੱਡਾ ਗਿਲਾ, ਸਾਨੂੰ ਕੋਰਟਾਂ ਤੇ ਵੀ ਵੱਡਾ ਗਿਲਾ, ਸਾਨੂੰ ਰਾਸ਼ਟਰਪਤੀ ਤੇ ਵੀ ਵੱਡਾ ਗਿਲਾ। ਅਸੀਂ ਪਿਛਲੇ ਦਿਨੀ ਪੰਜਾਬ ਦੇ ਗਵਰਨਰ ਨੂੰ ਵੀ ਮਿਲ ਕੇ ਆਏ ਹਾਂ, ਕਿਉਂਕਿ ਸਾਡਾ ਜਿਹੜੀਆਂ ਮੰਗਾਂ ਇੱਕ ਨੇ। ਸਾਡਾ ਮੋਰਚਾ ਭਾਵੇਂ ਉਹ ਚੱਲ ਰਿਹਾ, ਭਾਵੇਂ ਅਸੀਂ ਪਹਿਲਾਂ ਇੱਧਰ ਵੀ ਲੜਾਈ, ਬਰਾਬਰ ਦੀ ਲੜਾਈ ਲੜ ਰਹੇ ਹਾਂ। ਇਸ ਲਈ ਗਵਰਨਰ ਸਾਹਿਬ ਨੂੰ ਵੀ ਮੈਂ ਮੰਗ ਪੱਤਰ ਦੇ ਕੇ ਆਏ ਹਾਂ ਤੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਨੂੰ ਅੱਜ ਦਸ ਦਿਨ ਹੋ ਗਏ ਨੇ। ਰਾਸ਼ਟਰਪਤੀ ਦਾ ਕੀ ਜਵਾਬ ਆਇਆ? ਮੇਰੇ ਕੋਲ ਸਮਾਂ ਨਹੀਂ। ਉਹ ਕਿੱਧਰ ਗਿਆ ਸਮਾਂ ਤੁਹਾਡਾ?
ਸੱਠ ਸੱਤਰ ਪਰਸੈਂਟ ਲੋਕ ਅਸੀਂ ਖੇਤੀ ਕਰਦੇ ਹਾਂ, ਅਸੀਂ ਮਜ਼ਦੂਰੀ ਕਰਦੇ ਹਾਂ। ਇੱਕ ਰਾਸ਼ਟਰਪਤੀ ਕੋਲ ਸਾਡੇ ਲਈ ਸਮਾਂ ਨਹੀਂ। ਕਿੱਡੀ ਮਾੜੀ ਹਾਲਾਤ ਆ, ਕਿਹੜੇ ਦੇਸ਼ 'ਚ ਰਹਿੰਦੇ ਹਾਂ ਅਸੀਂ? ਇਹ ਕੀ ਸਾਨੂੰ ਗੁਲਾਮ ਸਮਝਦੇ ਆ? ਕੰਨ ਖੋਲ ਕੇ ਸੁਣ ਲੈਣਾ ਚਾਹੀਦਾ, ਇਹ ਸਰਕਾਰਾਂ ਦੇ ਕਾਰਪੋਰੇਟਾਂ ਦੇ ਕਬਜ਼ੇ ਆ। ਭਾਵੇਂ ਰਾਸ਼ਟਰਪਤੀ ਹੋਵੇ, ਭਾਵੇਂ ਕੋਈ ਕੋਰਟਾਂ ਹੋਣ, ਸਾਨੂੰ ਸੁਪਰੀਮ ਕੋਰਟ ਤੇ ਵੀ ਵੱਡਾ ਗਿਲਾ, ਉਹਨਾਂ ਨੇ ਕਿਉਂ ਨਹੀਂ ਐਕਸ਼ਨ ਲੈ ਰਹੀ? ਕਿਉਂ ਨਹੀਂ ਬੰਦਿਆਂ ਦੀਆਂ ਜਾਨਾਂ ਬਚਾਈਆਂ ਜਾ ਸਕਦੀਆਂ? ਸਾਡਾ ਬੰਦਾ ਇੱਕ ਮਰਨ ਤੇ ਬੈਠਾ, ਸੁਪਰੀਮ ਕੋਰਟ ਕਿਉਂ ਨਹੀਂ ਐਕਸ਼ਨ ਲੈਂਦਾ? ਨਿੱਕੀ ਨਿੱਕੀਆਂ ਗੱਲਾਂ ਤੇ ਸੁਪਰੀਮ ਕੋਰਟ ਐਕਸ਼ਨ ਲੈਂਦੇ ਆ। ਫੌਰੀ ਤੌਰ ਤੇ ਸੁਪਰੀਮ ਕੋਰਟ ਨੂੰ ਵੀ ਐਕਸ਼ਨ ਲੈਣਾ ਚਾਹੀਦਾ। ਏਕੇ ਵੱਲ ਵੱਧ ਰਹੇ ਆ। ਤੁਹਾਨੂੰ ਪਿੰਡਾਂ ਚਾਰਜ ਕਰਨ ਲੱਗੇ ਹੋਏ ਹੋ, ਹੁਣ ਲੱਗਦਾ ਪੂਰੇ ਚਾਰਜ ਹੋ ਗਏ। ਇਸ ਤਰ੍ਹਾਂ ਸਾਰੇ ਦੇਸ਼ 'ਚ, ਸਾਰੇ ਸਟੇਟਾਂ 'ਚ ਇਹੋ ਜਿਹੀਆਂ ਕਾਨਫਰੰਸਾਂ ਕਰਕੇ ਤਿਆਰ ਕਰਾਂਗੇ। ਤੁਸੀਂ ਤਿਆਰ ਰਹੋ, ਵੱਡੇ ਲੜਾਈ ਲਈ ਲੜਾਂਗੇ। ਜਿਵੇਂ ਤਿੰਨ ਕਾਨੂੰਨ ਵਾਪਸ ਕਰਾਏ ਸੀ, ਐਵੇਂ ਅਸੀਂ ਇਹ ਜਿਹੜਾ ਖਰੜਾ ਆ, ਇਹਨੂੰ ਬੰਦ ਕਰਾ ਕੇ ਨਾ ਲਵਾਂਗੇ। ਤੁਹਾਡਾ ਸਹਿਯੋਗ ਚਾਹੀਦਾ, ਹੱਥ ਖੜੇ ਕਰਕੇ ਪ੍ਰਵਾਨਗੀ ਦਿਓ। ਬੋਲੇ ਸੋ ਨਿਹਾਲ। ਧੰਨਵਾਦ ਜੀ ਸਾਰਿਆਂ ਦਾ।